ਓਹੋ ਗਾਇਸ, ਸਾਹਮਣੇ ਤੁਸੀਂ ਵੇਖ ਸਕਦੇ ਜੇ 132 ਪੌੜੀ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਜੇ ਇੱਧਰ ਆਪਣੇ ਆਨੰਦਗੜ੍ਹ ਦਾ ਕਿਲ੍ਹਾ। ਵੇਖ ਸਕਦੇ ਹੋਲਾ ਮੁਹੱਲਾ ਵੇਖਣ ਬਹੁਤ ਹੀ ਸੰਗਤ ਆਈ ਆ। ਅਜੇ ਹੋਲਾ ਮੁਹੱਲਾ ਕੱਲ੍ਹ ਆ, ਲੇਕਿਨ ਸੌ ਵੇਖੋ ਇੱਧਰ ਤੁਸੀਂ ਵੇਖ ਸਕਦੇ ਉਹ ਏਸੀ ਲੱਗਾ, ਉਹ ਪੱਖੇ, ਸਾਰਾ ਕੱਖ।
You, yeah, I just wanna be with you.
So hey, good morning guys, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਮੇਰੇ ਨਿਊ ਵਲੌਗ 'ਚ। ਤੇ ਅੱਜ ਗਾਇਸ ਤੁਸੀਂ ਵੇਖ ਸਕਦੇ ਜੇ ਮੈਂ ਚੱਲਦਾ ਚੱਲਦਾ ਵਲੌਗ ਬਣਾਉਣ ਡਿਆ, because guys ਇੱਧਰ ਤੁਸੀਂ ਵੇਖ ਹੀ ਸਕਦੇ ਜੇ ਆਪਣੇ ਅਨੰਦਪੁਰ ਸਾਹਿਬ ਮੈਂ ਪਹੁੰਚਿਆ ਵਾਂ। ਤੇ ਤੁਸੀਂ ਸ਼ੋਰਟ ਵਲੌਗ ਮੇਰੇ ਵੇਖੇ ਹੋਣੇ ਆ। ਸ਼ੋਰਟ ਵਲੌਗਾਂ 'ਚ ਮੈਂ ਤੁਹਾਨੂੰ ਦਿਖਾਇਆ ਕਿ ਅਨੰਦਪੁਰ ਸਾਹਿਬ ਆਏ ਤੇ ਬਾਅਦ ਨੈਣਾ ਦੇਵੀ ਗਏ। ਹੁਣ ਆਪਾਂ ਅੱਜ ਕੇਸਗੜ੍ਹ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ। ਤੇ ਗਾਇਸ ਮੈਂ ਪੂਰਾ ਰੈਡੀ ਹੋ ਚੁੱਕਿਆ ਆ ਤੇ ਮੇਰੇ ਨਾਲ ਜਸ਼ਨ ਵੀ ਪੂਰਾ ਰੈਡੀ ਆ। ਹੋਰ ਜਸ਼ਨ, ਕੀ ਹਾਲ ਆ? ਠੀਕ ਆ?
ਹਾਂਜੀ ਭਾਜੀ।
ਤੇ ਇੱਧਰ ਬਾਕੀ ਆਪਣੇ ਮਾਮੇ ਹੋਣੀ, ਪਾਪਾ ਹੋਣੀ ਅੱਗੇ ਜਾ ਰਹੇ ਆ। ਤੇ ਇੱਧਰ ਦੇਖੋ, ਆਵਾਜ਼ ਹੀ ਨਹੀਂ ਆਉਂਦੀ ਇਹ ਜਦੋਂ ਬੁਲਟ ਕੱਢਦੇ ਆ। ਤੇ ਚਲੋ ਚੱਲਦੇ ਆ ਹੁਣ ਕੇਸਗੜ੍ਹ ਸਾਹਿਬ ਮੱਥਾ ਟੇਕਦੇ ਆ। ਤੇ ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਕਰੋ ਤੇ ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ। ਤੇ ਜਿਨ੍ਹਾਂ ਨੇ ਅਜੇ ਤੱਕ ਮਤਲਬ ਵੀ ਦੇਖਿਆ ਨਹੀਂ ਆ ਅਨੰਦਪੁਰ ਸਾਹਿਬ ਆਣ ਕੇ ਕੇਸਗੜ੍ਹ ਸਾਹਿਬ, ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਓ ਵਲੋਗ। ਤੇ ਚਲੋ ਚੱਲਦੇ ਆ ਜੀ ਗੁਰਦੁਆਰਾ ਕੇਸਗੜ੍ਹ ਸਾਹਿਬ। ਨਾਲੇ ਅੱਜ holi ਆ ਤੇ ਤੁਹਾਨੂੰ ਸਾਰਿਆਂ ਨੂੰ ਹੈਪੀ holi. ਪਰ ਆਪਾਂ holi ਨਹੀਂ ਮਨਾਉਣੀ, ਆਪਾਂ ਕੱਲ੍ਹ ਹੋਲਾ ਮੁਹੱਲਾ ਮਨਾਉਣਾ ਆ 26 ਤਰੀਕ। ਗਾਇਸ ਇੱਧਰ ਕੇਸਗੜ੍ਹ ਸਾਹਿਬ ਵੱਲ ਅਸੀਂ ਆ ਤਾਂ ਚੁੱਕੇ ਹਾਂ ਮੱਥਾ ਟੇਕਣ, ਪਰ ਇੱਧਰ ਤੁਸੀਂ ਵੇਖਿਓ ਵੀ ਟਰਾਲੀਆਂ ਜਿਹੜੀਆਂ ਲੱਗੀਆਂ ਨਾ ਇੱਥੇ, ਟਰਾਲੀਆਂ 'ਚ ਇੰਨੀ ਕਿਤੇ ਮੈਂ ਤੁਹਾਨੂੰ ਕਹਿੰਦਾ ਵੀ ਡੈਕੋਰੇਸ਼ਨ ਵਗੈਰਾ ਬਹੁਤ ਹੀ। ਇੱਧਰ ਤੁਸੀਂ ਵੇਖ ਸਕਦੇ ਅੰਦਰ LED light trolley ਦੇ ਵਿੱਚ, ਐਡੀਆਂ ਵਧੀਆ ਟਰਾਲੀਆਂ ਸਜਾਈਆਂ ਗਈਆਂ ਨੇ ਕਿ ਦੱਸ ਹੀ ਨਹੀਂ ਸਕਦੇ ਕੁਝ। ਆ ਇੱਧਰ ਅੰਦਰ ਏਸੀ, ਪੱਖੇ ਲੱਗੇ, ਕੂਲਰ ਲੱਗੇ। ਲੈ ਟਰਾਲੀਆਂ ਦੇ ਵਿੱਚ ਤੁਸੀਂ ਵੇਖੋ ਵੀ ਕਿੱਡਾ ਵਧੀਆ ਇਹਨਾਂ ਨੇ ਬਣਾਇਆ ਅੰਦਰੋਂ ਹੀ ਸਾਰਾ ਜੁਗਾੜਮੈਂਟ। ਅੰਦਰ ਹੀ ਪੂਰਾ ਪਾਣੀ ਪੀਣ ਲਈ ਰੱਖਿਆ, ਪੱਖੇ ਰੱਖੇ, ਟੀਵੀ ਵਗੈਰਾ ਸਭ ਰੱਖਿਆ। ਆਓ ਵੇਖੋ ਇੱਧਰ ਤੁਸੀਂ ਵੇਖ ਸਕਦੇ ਹੋ ਏਸੀ ਲੱਗਾ, ਉਹ ਪੱਖੇ, ਸਾਰਾ ਕੱਖ, ਲਾਈਟਾਂ ਵਗੈਰਾ। ਇੱਧਰ ਗਾਇਸ ਤੁਸੀਂ ਵੇਖ ਹੀ ਸਕਦੇ ਇਹੋ ਜਿਹੀਆਂ ਟਰਾਲੀਆਂ। ਇਹ ਗੱਲ ਜੇ ਪੰਜਾਬ ਦੀ। ਫਿਰ ਟਰਾਲੀਆਂ ਤੋਂ ਬਾਅਦ ਗਾਇਸ ਇੱਧਰ ਤੁਸੀਂ ਵੇਖ ਸਕਦੇ ਹੋ ਹੁਣ ਇੱਧਰਲੇ ਬੰਨੇ ਦੁਕਾਨਾਂ ਲੱਗੀਆਂ ਸ਼ੋਪਿੰਗ ਲਈ ਤੇ ਇੱਧਰ ਖਾਣ ਪੀਣ ਲਈ ਗੋਲ ਗੱਪੇ ਤੇ ਨਾਲ ਨਿੰਬੂ ਪਾਣੀ, ਹੋਰ ਵਾਧੂ ਕੁਝ ਲੱਗਾ ਆ। ਤੇ ਅਸੀਂ ਤੇ ਆਓ ਉੱਥੇ ਸਾਹਮਣੇ ਚੱਲੇ ਕੇਸਗੜ੍ਹ ਸਾਹਿਬ, ਆਓ ਉੱਥੇ ਤੁਸੀਂ ਵੇਖ ਹੀ ਸਕਦੇ ਜੇ। ਤੇ ਚਲੋ ਅੰਦਰ ਚੱਲਦੇ, ਮੱਥਾ ਟੇਕਦੇ ਆ। ਇੱਧਰ ਵੀ ਮਿੱਤਰੋ ਤੁਸੀਂ ਵੇਖ ਸਕਦੇ ਜੇ ਕਿ ਇੱਥੋਂ ਤੇ ਆਪਾਂ ਐਂਟਰ ਹੋਣਾ, ਸਾਹਮਣੇ ਜਾਣਾ ਵਾ, ਪਰ ਤੁਸੀਂ ਇੱਧਰ ਵੇਖ ਸਕਦੇ ਤੇ ਫੁੱਲਾਂ ਨਾਲ ਕਿੱਡਾ ਵਧੀਆ ਗਾਰਡਨ ਨੂੰ ਸਜਾਇਆ ਗਿਆ ਵਾ, ਤੁਸੀਂ ਵੇਖ ਹੀ ਸਕਦੇ ਜੇ। ਇੱਥੇ ਹੋਰ ਫੁੱਲ ਲੱਗੇ ਆ, ਉੱਥੇ ਕੁਝ ਹੋਰ। ਤੇ ਬਹੁਤ ਹੀ ਸੋਹਣਾ ਸੋਹਣਾ ਜਿਹਾ ਵਿਊ ਦਿਖਣ ਡਿਆ। ਕਿਤੇ ਤੁਸੀਂ ਇੱਥੇ ਅਨੰਦਪੁਰ ਸਾਹਿਬ ਆਓ ਤਾਂ ਤੁਸੀਂ ਵੇਖ ਹੀ ਸਕੋਗੇ। ਹੋਲੇ ਮੁਹੱਲੇ ਤੇ ਕੁਝ ਅਲੱਗ ਹੀ ਇੱਥੇ ਰੌਣਕ ਹੁੰਦੀ ਆ। ਤੇ ਚਲੋ ਅੰਦਰ ਚੱਲਦੇ ਆ, ਤੁਸੀਂ ਅੰਦਰ ਦੇਖ ਹੀ ਸਕਦੇ ਸੰਗਤ ਵਾਧੂ ਆ। ਤੇ ਕੋਈ ਗੱਲ ਨਹੀਂ, ਕਰਦੇ ਦਰਸ਼ਨ ਅੰਦਰ। ਤੇ ਚਲੋ ਅੰਦਰ ਚੱਲੀਏ।
ਗਾਇਸ, ਇੱਧਰਲੀ ਸਾਈਡ ਤੁਸੀਂ ਵੇਖ ਸਕਦੇ ਕੜਾਹ ਪ੍ਰਸ਼ਾਦ ਇੱਥੋਂ ਆਪਾਂ ਕਰਵਾ ਸਕਦੇ ਆ। ਤੇ ਇੱਧਰ ਤੁਸੀਂ ਵੇਖ ਹੀ ਸਕਦੇ ਜੇ ਬਹੁਤ ਹੀ ਸਾਰੀ ਸੰਗਤ ਆਈ ਆ ਇੱਥੇ ਗੁਰੂ ਜੀ ਦੇ ਦਰਸ਼ਨ ਨੂੰ। ਬਾਕੀ ਤੁਸੀਂ ਵੇਖ ਸਕਦੇ ਹੋਲਾ ਮੁਹੱਲਾ ਵੇਖਣ ਬਹੁਤ ਹੀ ਸੰਗਤ ਆਈ ਆ। ਅਜੇ ਹੋਲਾ ਮੁਹੱਲਾ ਕੱਲ੍ਹ ਆ, ਲੇਕਿਨ ਸੰਗਤ ਅੱਜ ਤੁਸੀਂ ਵੇਖ ਸਕਦੇ ਕਿੰਨੀ ਆ। ਹੁਣ ਅਸੀਂ ਵੀ ਇੱਥੇ ਕਿਸੇ ਲਾਈਨ 'ਚ ਖਲੋਂਦੇ ਆ ਤੇ ਦਰਸ਼ਨ ਕਰਨ ਜਾਂਦੇ ਆ ਉੱਪਰ। ਬਾਕੀ ਤੁਸੀਂ ਉੱਤੇ ਵੇਖ ਸਕਦੇ ਜੇ ਕਿੰਨਾ ਸਜਾਇਆ ਗਿਆ ਉੱਤੇ ਵੀ gurdwara Sahib ਨੂੰ। ਤੇ ਇੱਥੇ ਖਲੋਂਦੇ ਆ, ਲਾਈਨ ਜੇ ਅੱਗੇ ਲੱਗਦੀ ਆ, ਨਹੀਂ ਤੇ ਫਿਰ ਦੂਸਰੀ ਸਾਈਡ ਥਾਣੀ ਸਾਨੂੰ ਜਾਣਾ ਪੈਣਾ ਹੈ। ਆ ਇੱਥੇ ਲੱਗਦਾ ਲਾਈਨ ਲੱਗੀ ਆ ਤੇ ਇੱਥੇ ਖਲੋ ਜਾਂਦੇ ਆ ਹੌਲੀ ਹੌਲੀ। ਹੁਣ ਸਾਨੂੰ ਇੱਥੇ ਕਮ ਸੇ ਕਮ 1 ਘੰਟਾ ਜਾਂ 2 ਘੰਟੇ ਲੱਗ ਸਕਦੇ ਆ, ਉਹ ਤੋਂ ਵੱਧ ਵੀ ਲੱਗ ਸਕਦੇ ਆ। ਲਓ ਵੀ ਮਿੱਤਰੋ, ਹੁਣ ਇੱਥੇ ਆਪਾਂ gurdwara Sahib ਦੇ ਥੋੜ੍ਹਾ ਜਿਹਾ ਥੱਲੇ ਮਤਲਬ ਵੀ ਪੌੜੀਆਂ 'ਚ ਹੀ ਆ ਖਲੋਤੇ। ਵੈਸੇ ਏਡੀ ਪਿੱਛੋਂ ਹੁਣ ਇੱਥੇ ਕੁ ਜੀ ਤੇ ਪਹੁੰਚ ਚੁੱਕੇ ਆ, ਬਸ ਹੁਣ ਅੰਦਰ ਜਾਣਾ ਵਾ। ਅਜੇ ਵੀ ਤੁਸੀਂ ਵੇਖ ਸਕਦੇ ਅੱਗੇ ਬਹੁਤ ਸਾਰੀ ਸੰਗਤ ਆ। ਤੇ ਚਲੋ ਕੋਈ ਨਹੀਂ, ਅੱਗੇ ਚੱਲਦੇ ਆ, ਫਿਰ ਮੱਥਾ ਟੇਕ ਕੇ ਬਾਅਦ ਚ ਕਰਦੇ ਕੰਟੀਨਿਊ। ਫਾਈਨਲੀ ਗਾਇਸ, ਅੰਦਰੋਂ ਮੱਥਾ ਤੇ ਟੇਕ ਆਏ ਆ ਤੇ ਚਲੋ ਇੱਧਰ ਦਾ ਤੁਸੀਂ ਵਿਊ ਵੇਖ ਹੀ ਸਕਦੇ ਜੇ, ਬਾਕੀ ਕਿੱਡਾ ਸ਼ਾਨਦਾਰ ਵਿਊ ਆਉਣ ਡਿਆ ਹੈ। ਤੇ ਅਸੀਂ ਉੱਤੇ ਹੁਣ gurdwara Sahib ਦੇ ਅੰਦਰ ਇੱਥੇ ਮੱਥਾ ਟੇਕ ਚੁੱਕੇ ਆ ਕੇਸਗੜ੍ਹ ਸਾਹਿਬ। ਤੇ ਹੁਣ ਇੱਥੇ ਫੋਟੋ ਫਾਟੋ ਖਿਚਾਈਏ। ਕੱਲ੍ਹ ਉਹ ਤੇ ਆਪਾਂ ਗਏ ਸੀ ਨੈਣਾ ਦੇਵੀ, ਜਿੱਦਾਂ ਤੁਹਾਨੂੰ ਦਿਖਾਇਆ ਸੀ। ਤੇ ਹੁਣ ਬਾਕੀ ਆਪਾਂ ਆਓ ਸਾਹਮਣੇ ਤੁਸੀਂ ਵੇਖ ਸਕਦੇ ਸਿੱਧੂ ਮੂਸੇ ਵਾਲਾ। ਤੇ ਚਲੋ ਬਾਅਦ ਥੱਲੇ ਜਾਂਦੇ, ਫਿਰ ਕਰਦੇ ਆ ਕੰਟੀਨਿਊ ਵਲੋਗ ਨੂੰ। ਇੱਧਰ ਵੀ ਗਾਇਸ ਦੇਖ ਸਕਦੇ ਕਿੱਡੀ ਸੋਹਣੀ ਸਜਾਵਟ ਕੀਤੀ ਗਈ ਆ। ਸਜਾਵਟ ਤੁਸੀਂ ਵੇਖੋ ਉੱਥੋਂ ਲੈ ਕੇ ਤੇ ਇੱਧਰਲੀ ਸਾਈਡ ਤੱਕ ਪੂਰੀ ਫੁੱਲਾਂ ਨਾਲ ਸਜਾਵਟ ਕੀਤੀ ਗਈ। ਹੁਣ ਅੱਗੇ ਫੇਰ ਸੰਗਤ ਕਾਫੀ ਆ। ਤੇ ਫੇਰ ਹੁਣ ਆਪਾਂ ਮੋਬਾਈਲ ਬੰਦ ਕਰਕੇ ਆਪਣੀ ਜੇਬ 'ਚ ਪਾ ਲੈਣਾ ਵਾ ਤੇ ਕਰ ਦੇਣੀ ਤਾਂ ਨੂੰ ਜਿੱਪ, ਕਿਉਂਕਿ ਇੱਥੇ ਚੋਰੀ ਚਾਰੀ ਦਾ ਕੁਝ ਪਤਾ ਵੀ ਨਹੀਂ ਆ। ਲਓ ਵੀ ਮਿੱਤਰੋ, ਹੁਣ ਆਪਾਂ gurdwara Sahib ਕੇਸਗੜ੍ਹ ਸਾਹਿਬ ਤੋਂ ਹੋ ਕੇ ਤੇ ਹੁਣ ਆਪਾਂ ਜਾ ਰਹੇ ਆ ਅਨੰਦਗੜ੍ਹ ਦਾ ਕਿਲ੍ਹਾ ਵੇਖਣ। ਤੇ ਚਲੋ ਜਿੱਦਾਂ ਜੇ ਹਜੇ ਤੱਕ ਤੁਸੀਂ ਵੇਖਣ ਡੇ ਜੇ ਤੇ ਸਪੋਰਟ ਜ਼ਰੂਰ ਕਰੋ ਤੇ ਅੱਗੇ ਵੀ ਜ਼ਰੂਰ ਵੇਖੋ। ਹੁਣ ਆਪਾਂ ਚੱਲਦੇ ਹਾਂ ਅਨੰਦਗੜ੍ਹ ਦੇ ਕਿਲ੍ਹੇ ਤੇ ਸਾਹਮਣੇ ਤੁਸੀਂ ਵੇਖ ਸਕਦੇ ਸੰਗਤ ਹਜੇ ਵੀ ਬਹੁਤ ਸਾਰੀ, ਮਤਲਬ ਵੀ ਸੰਗਤ ਇੱਥੇ ਰਹਿਣੀ ਆ ਜਿੰਨਾ ਚਿਰ ਹੋਲਾ ਮੁਹੱਲਾ ਇੱਥੇ ਕੱਲ੍ਹ ਉਹ ਨਹੀਂ ਜਾਂਦਾ ਓਨਾ ਚਿਰ। ਤੇ ਚਲੋ ਚੱਲਦੇ ਹਾਂ ਆਪਾਂ ਅੱਗੇ ਅਨੰਦਗੜ੍ਹ ਦੇ ਕਿਲ੍ਹਾ ਦੇਖਣ। ਹਾਂਜੀ ਮਿੱਤਰੋ, ਤੁਸੀਂ ਮੇਰੇ ਪਿੱਛੇ ਵੇਖ ਸਕਦੇ ਜੇ ਇੱਧਰ ਆਪਣੇ ਅਨੰਦਗੜ੍ਹ ਦਾ ਕਿਲ੍ਹਾ ਤੁਸੀਂ ਵੇਖ ਹੀ ਸਕਦੇ ਜੇ। ਤੇ ਆ ਇੱਧਰ ਨਿਸ਼ਾਨ ਸਾਹਿਬ ਆ ਤੇ ਸਾਹਮਣੇ gurdwara Sahib ਆ। gurdwara Sahib ਜਾ ਕੇ ਉੱਥੇ ਮੱਥਾ ਟੇਕਦੇ ਆ, ਇੱਧਰੋਂ ਕੜਾਹ ਪ੍ਰਸ਼ਾਦ ਕਰਾਉਂਦੇ ਆ ਤੇ ਸਾਹਮਣੇ ਇੱਧਰ ਮੱਥਾ ਟੇਕਦੇ ਆ। ਬਾਕੀ ਇੱਧਰ ਦਾ ਤੁਸੀਂ ਵਿਊ ਵੇਖ ਹੀ ਸਕਦੇ ਜੇ। ਤੇ ਆਓ ਸਾਹਮਣੇ ਅਜੂਬਾ ਵਾ, ਅਜੂਬੇ 'ਚ ਵੀ ਅੱਜ ਜਾਂਦੇ ਆ ਤੇ ਅਜੂਬੇ ਦਾ ਵੀ ਤੁਹਾਨੂੰ ਅੱਜ ਵਿਊ ਦਿਖਾਵਾਂਗੇ। ਬਾਕੀ ਸੰਗਤ ਬੜੀ ਹੁੰਦੀ ਆ, ਇਸ ਲਈ ਘੱਟ ਹੀ ਟਾਈਮ ਮਿਲਦਾ ਵਾ। ਚੱਲ ਕੋਈ ਨਹੀਂ, ਜੇ ਮੌਕਾ ਮਿਲੇਗਾ ਤਾਂ ਜਾਵਾਂਗੇ। ਤੇ ਚੱਲਦੇ ਆ ਜੀ ਅੰਦਰ, ਮੱਥਾ ਟੇਕਦੇ ਆ gurdwara Sahib ਦੇ। ਤੇ ਬਾਕੀ ਅਨੰਦਗੜ੍ਹ ਦਾ ਕਿਲ੍ਹਾ ਥੋੜ੍ਹਾ ਜਿਹਾ ਅੰਦਰੋਂ ਹੋ ਕੇ ਤੁਹਾਨੂੰ ਵਿਖਾਉਂਦੇ ਆ। ਬਾਕੀ ਤੁਸੀਂ ਇੱਥੋਂ ਬਾਹਰੋਂ ਤੇ ਵੇਖ ਹੀ ਲਿਆ ਵਾ ਵੈਸੇ, ਤੇ ਫਿਰ ਵੀ ਕੋਈ ਨਹੀਂ, ਕੋਸ਼ਿਸ਼ ਕਰਦੇ ਆ।
ਇੱਧਰ ਦੇਖ ਹੀ ਸਕਦੇ ਜੇ, ਗੁਰੂ ਗੋਬਿੰਦ ਸਿੰਘ ਹੁਣੀ ਇੱਥੇ ਰਹਿੰਦੇ ਹੁੰਦੇ ਸੀ ਤੇ ਅੱਜ ਵੀ ਉਹ ਚੀਜ਼ਾਂ ਕਿਵੇਂ ਹਜੇ ਵੀ ਬਣਾ ਕੇ ਰੱਖਿਆ। ਉਹ ਸਾਹਮਣੇ ਇੱਧਰਲੇ ਬੰਨੇ ਬਾਉਲੀ ਸਾਹਿਬ ਆ। ਇੱਥੇ ਇਤਿਹਾਸ ਲਿਖਿਆ ਗਿਆ ਵਾ, ਗੁਰਦੁਆਰਾ ਔਖ ਕਿਲ੍ਹਾ ਸ਼੍ਰੀ ਅਨੰਦਗੜ੍ਹ ਸਾਹਿਬ, ਆ ਇਤਿਹਾਸ ਲਿਖਿਆ ਗਿਆ। ਵੀਡੀਓ ਨੂੰ ਇੱਥੇ ਪਾਉਸ ਕਰਕੇ ਤੇ ਇਤਿਹਾਸ ਜ਼ਰੂਰ ਪੜ੍ਹੋ। ਤੇ ਬਾਕੀ ਫਿਰ ਅੰਦਰ ਜਾਂਦੇ ਹੁਣ, ਮੱਥਾ ਟੇਕਦੇ, ਫਿਰ ਬਾਅਦ ਚ ਕਰਦੇ ਕੰਟੀਨਿਊ। ਇੱਧਰ ਵੀ ਮਿੱਤਰੋ ਤੁਸੀਂ ਵੇਖ ਸਕਦੇ ਜੇ, ਆਪਾਂ ਅਨੰਦਗੜ੍ਹ ਦੇ ਕਿਲ੍ਹੇ ਦੇ ਅੰਦਰ ਆ ਚੁੱਕੇ ਆ। ਇਸ ਸਾਈਡ ਤੋਂ ਇਹ ਇਦਾਂ ਦਾ, ਤੇ ਹੁਣ ਆਪਾਂ ਅੰਦਰ ਉੱਥੇ ਟੇਕਦੇ ਆ ਮੱਥਾ ਤੇ ਫਿਰ ਚੱਲਦੇ ਆ ਥੱਲੇ ਬਾਉਲੀ ਸਾਹਿਬ ਵੱਲ, ਫਿਰ ਬਾਅਦ ਚ ਕਰਦੇ ਕੰਟੀਨਿਊ। ਇੱਧਰ ਵੀ ਗਾਇਸ ਹੁਣ ਆਪਾਂ ਚੱਲਦੇ ਆ ਬਾਉਲੀ ਸਾਹਿਬ ਵੱਲ, ਤੇ ਇੱਧਰ ਤੁਸੀਂ ਵੇਖ ਸਕਦੇ ਜੇ ਬਾਉਲੀ ਸਾਹਿਬ ਜਾਣ ਲਈ ਕਾਫੀ ਸੰਗਤਾਂ ਨੇ ਜਾ ਰਹੀਆਂ ਆ। ਇੱਕ ਲਾਈਨ ਲੱਗੀ ਆ ਪੂਰੀ, ਤੇ ਇੱਥੋਂ ਦੀ ਘੁੰਮ ਕੇ ਉਧਰੋਂ ਦੀ ਹੋ ਕੇ ਇੱਧਰ ਐਂਟਰੈਂਸ ਆ, ਤੇ ਬਾਅਦ ਚ ਇੱਧਰੋਂ ਦੀ ਬਾਹਰ ਨਿਕਲਣਾ ਆਪਾਂ ਤੇ ਥੱਲੇ ਜਾਣਾ ਪਏਗਾ ਬਾਉਲੀ ਸਾਹਿਬ ਲਈ। ਤੇ ਚਲੋ ਚੱਲਦੇ ਆ। ਮਾਮੇ ਨੇ ਵੀ ਕੈਨੀ ਲੈ ਲਈ ਆ ਜਲ ਲਿਆਉਣ ਲਈ, ਤੇ ਚਲੋ ਚੱਲਦੇ। ਇੱਧਰ ਵੀ ਮਿੱਤਰੋ ਬਸ ਹੁਣ ਪੂਰਾ ਲਾਗੇ ਪਹੁੰਚ ਚੁੱਕੇ ਆ, ਤੇ ਉਹ ਉੱਥੇ ਲਿਖਿਆ, ਉਹ ਤੁਸੀਂ ਪੜ੍ਹ ਸਕਦੇ, ਮੈਂ ਲਾਗੇ ਜਾ ਕੇ ਤੁਹਾਨੂੰ ਦੱਸਦਾ ਵਾਂ। ਉੱਥੇ 132 ਪੌੜੀਆਂ ਲਿਖੀਆਂ, ਥੱਲੇ 132 ਪੌੜੀਆਂ ਉਤਰਨੀਆਂ, ਫਿਰ ਬਾਉਲੀ ਸਾਹਿਬ ਦੇ ਉੱਥੇ ਦਰਸ਼ਨ ਕਰਕੇ ਫਿਰ ਅੱਗੇ ਆਪਾਂ ਜਾਵਾਂਗੇ। ਓਹੋ ਗਾਇਸ, ਸਾਹਮਣੇ ਤੁਸੀਂ ਵੇਖ ਸਕਦੇ ਜੇ 132 ਪੌੜੀਆਂ ਲਿਖੀਆਂ। ਹੁਣ ਚੱਲਦੇ ਹਾਂ, 132 ਪੌੜੀਆਂ ਥੱਲੇ ਉਤਰਦੇ ਹਾਂ। ਇੱਥੇ ਲਿਖਿਆ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਪਵਿੱਤਰ ਸਥਾਨ ਆ, ਤੇ ਚਲੋ ਚੱਲਦੇ ਹਾਂ ਜੀ ਫਿਰ। ਗਾਇਸ, ਤੁਸੀਂ ਵੇਖ ਸਕਦੇ ਕੁਝ ਇਸ ਤਰ੍ਹਾਂ ਦਾ ਅੰਦਰ ਵਿਊ ਹੁੰਦਾ ਹੈ। ਸੋ ਗਾਇਸ, ਹੁਣ ਚਲੋ ਚੱਲਦੇ ਹਾਂ ਜੀ ਆਪਣੇ ਫਿਰ ਵਾਪਿਸ ਡੇਰੇ ਤੇ, ਤੇ ਉੱਥੇ ਆਪਣੇ ਰੂਮ 'ਚ ਚੱਲਦੇ ਹਾਂ। ਬਾਕੀ ਅਜੇ ਧੁੱਪ ਬੜੀ ਆ, ਫਿਰ ਸ਼ਾਮ ਨੂੰ ਘੁੰਮਾਂਗੇ। ਇੱਧਰ ਹੋਲਾ ਮੁਹੱਲਾ ਕਰ ਲਿਆ ਤੇ ਇੱਧਰ ਪਹਿਲੇ ਰੰਗ ਲਾ ਲਏ ਆ holi ਤੇ ਹੀ। ਤੇ ਚਲੋ ਚੱਲਦੇ ਹਾਂ ਜੀ ਬਾਕੀ ਆਪਣੇ ਡੇਰੇ ਤੇ। ਸੋ ਗਾਇਸ, ਹੁਣ ਆਪਣੇ ਡੇਰੇ ਤੇ ਆ ਚੁੱਕੇ ਆ। ਇੱਧਰ ਲੰਗਰ ਲੱਗਾ ਆ ਸਾਹਮਣੇ, ਲੰਗਰ ਛਕਦੇ ਆ। ਬਾਕੀ ਜਸ਼ਨ ਹੁਣੀ ਆਕੜਾਂ ਲੈਣ ਡੈ ਪਏ ਆ ਧੁੱਪ 'ਚ ਬਾਹਰ ਜਾ ਕੇ। ਤੇ ਚਲੋ ਚੱਲਦੇ ਆ, ਲੰਗਰ ਛਕਦੇ ਆ, ਫਿਰ ਬਾਅਦ 'ਚ ਕਰਦੇ ਕੰਟੀਨਿਊ। ਹਾਂਜੀ ਮਿੱਤਰੋ, ਹੁਣ ਆਪਾਂ ਰੂਮ 'ਚ ਬੈਠ ਚੁੱਕੇ ਆ ਤੇ ਆਪਣੇ ਨਾਲ ਇੱਥੇ ਜਸ਼ਨ ਚਿੱਟਾ ਕੁੜਤਾ ਪਜਾਮਾ ਪਾ ਕੇ ਲਾਗੇ ਰਾਇਆ। ਉਹ ਇਹ ਕੱਲ੍ਹ ਨਹੀਂ ਪਾਉਣੇ holi ਤੇ, ਅੱਜ ਪਾ ਲਏ ਜੇ ਕੁੜਤਾ ਪਜਾਮੇ।
Holi ਅੱਜ ਨਹਾਇਆ, ਮੈਂ ਕਿਹਾ ਚੱਲ ਇਹੀ ਪਾ ਲੈਂਦੇ, ਕੱਲ holi ਖੇਡਾਂਗੇ।
ਚੱਲ ਠੀਕ ਆ, ਠੀਕ ਆ। ਬਾਕੀ ਬਾਅਦ ਚ ਕਰਦੇ ਆ ਗਾਇਸ ਕੰਟੀਨਿਊ, ਫਿਰ ਥੋੜੀ ਰੈਸਟ ਕਰ ਲਈਏ। ਸੋ ਗਾਇਸ, ਹੁਣ ਬਹੁਤ ਟਾਈਮ ਤੋਂ ਆਪਾਂ ਸੁੱਤੇ ਸੀ ਦੁਪਹਿਰੇ, ਤੇ ਦੁਪਹਿਰੇ ਸੌਣ ਤੋਂ ਬਾਅਦ ਹੁਣ ਆਪਾਂ ਸਾਰੇ ਜਾ ਰਹੇ ਆ। ਉਹ ਸਾਹਮਣੇ ਰਾਜੇ ਹੋਣੀ ਆ, ਇੱਧਰ ਆਪਣੇ ਮਾਮੇ ਹੋਣੀ, ਤੇ ਆਪਾਂ ਜਾ ਰਹੇ ਆ ਸਾਹਮਣੇ ਉਹ ਜਿਹੜਾ ਅਨੰਦਪੁਰ ਸਾਹਿਬ ਅਜੂਬਾ ਬਣਿਆ, ਉੱਥੇ ਜਾ ਰਹੇ ਆ ਤੇ ਅਜੂਬੇ ਦੇਖਦੇ ਆ, ਹੋਰ ਕਿਵੇਂ ਦਾ ਵਿਊ ਤੁਹਾਨੂੰ ਪੂਰਾ ਵਿਖਾਉਂਦੇ ਆ ਵਲੋਗ 'ਚ। ਤੇ ਰਾਜੇ ਹੋਣੀ ਭੱਜੀ ਜਾਣ ਡੇ ਅੱਗੇ ਅੱਗੇ, ਆਪਣੇ ਨੂੰ ਵੀ ਜਾਣਾ ਪੈਣਾ ਲੱਗਦਾ, ਤੇਜ਼ ਹੀ ਤੁਰਨਾ ਪੈਣਾ। ਆ ਇੱਥੇ ਕੋਲਡ ਡਰਿੰਕਸ ਦਾ ਲੰਗਰ ਲੱਗਾ ਵਾ ਸਾਹਮਣੇ, ਜਿਹੜੀ ਵੀ ਕੋਲਡ ਡਰਿੰਕ ਪੀਣੀ, ਸਪਰਾਈਟ, ਫੈਂਟਾ, ਲਿਮਕਾ, ਕੋਕ, ਸਭ ਇੱਥੇ ਮਿਲਣੀਆਂ ਫ੍ਰੀ। ਤੇ ਆਓ ਪੀਓ। ਅਸੀਂ ਪੀਣ ਲੱਗੇ ਆ, ਰਾਜੇ ਨੇ ਕੋਕ ਫੜ ਲਿਆ। ਹੋਰ ਰਾਜਾ, ਤੂੰ ਕੋਕ ਪੀ ਜਾਂਦਾ ਵਾ?
ਯਾਰ ਇਹ ਆਪਾਂ ਤੇ ਪਾਰਟੀਆਂ 'ਚ ਵੀ ਇਹੀ ਪੀਦੀ, ਤੈਨੂੰ ਪਤਾ।
ਆਹੋ, ਠੀਕ ਆ, ਠੀਕ ਆ। ਬਾਕੀ ਦੋ ਗਲਾਸ ਪੀਣੇ ਆ ਹੁਣ, ਠੀਕ ਆ।
ਦੋ ਪੀਲੇ ਹੋ ਗਏ, ਦੋ ਮੇਰੇ।
ਦੋ ਹੋ ਗਏ ਆ। ਚੱਲ ਮੈਂ ਵੀ ਵੇਖਦਾ, ਫੈਂਟਾ ਫੜਦਾ ਜਾਂ ਤੇ ਕੋਕ। ਤੇ ਗਾਇਸ, ਜਾਂਦੇ ਆ ਸਿੱਧਾ ਆਪਾਂ ਅਜੂਬੇ, ਫਿਰ ਉੱਥੇ ਜਾ ਕੇ ਕਰਦੇ ਕੰਟੀਨਿਊ। ਗਾਇਸ, ਇਸ ਸਾਈਡ ਤੋਂ ਇਸ ਅਜੂਬੇ 'ਚ ਬਾਹਰ ਨਿਕਲੀਦਾ ਵਾ ਤੇ ਦੂਸਰੀ ਸਾਈਡ ਤੋਂ ਐਂਟਰ ਹੋਈਦਾ ਵਾ। ਬਾਕੀ ਤੁਸੀਂ ਇੱਥੋਂ ਵਿਊ ਵੇਖ ਹੀ ਸਕਦੇ ਜੇ, ਬਹੁਤ ਹੀ ਵਧੀਆ ਵਿਊ, ਜਿਹਨੂੰ ਪਿੱਛੇ ਪਹਾੜੀਆਂ ਤੇ ਅੱਗੇ ਅਜੂਬਾ ਬਣਿਆ ਤੇ ਬਹੁਤ ਵਧੀਆ ਵਿਊ ਜੇ। ਹੁਣ ਅੰਦਰ ਜਾ ਕੇ ਦੇਖਦੇ ਆ, ਅੰਦਰ ਤੇ ਬਹੁਤ ਵਧੀਆ ਹੋਣਾ ਉਹ, ਤੇ ਅੰਦਰ ਪਾਰਕ ਹੀ ਬਹੁਤ ਵਧੀਆ ਜੀ ਆ। ਤੇ ਇੱਧਰ ਰਾਏ ਹੋਣੀ ਪੂਰੇ ਅੱਗੇ ਜਾਣ ਡੇ ਆ, ਪੂਰਾ ਰਸ਼ ਆ ਇੱਥੇ ਹੁਣ, ਸੰਗਤਾਂ ਪੂਰੀਆਂ ਸਜ ਧਜ ਕੇ ਹਾਜ਼ਰ ਹੋਈਆਂ। ਲਓ ਵੀ ਮਿੱਤਰੋ, ਇੱਥੋਂ ਐਂਟਰ ਤੇ ਆਪਾਂ ਕਰ ਚੁੱਕੇ ਆ। ਹੁਣ ਬਾਕੀ ਇੱਧਰ ਅੱਗੇ ਸ਼ਾਇਦ ਜਾ ਕੇ ਟਿਕਟ ਟੁਕਟ ਕਟਾਉਣੀ ਪਏ। ਤੇ ਬਾਕੀ ਐਂਟਰ ਵਗੈਰਾ ਆਪਾਂ ਕਰ ਚੁੱਕੇ ਆ। ਰਾਏ ਹੁਣੀ ਵੀ ਅੱਗੇ ਜਾਣ ਡੇ, ਬਹੁਤ ਸੰਗਤ ਇੱਧਰ ਵੀ ਆਉਣ ਡਈ ਆ। ਤੇ ਸ਼ਾਇਦ ਜੇ ਤੇ ਟਿਕਟ ਕਟਾਉਣੀ ਪਈ ਤਾਂ ਲਾਈਨ ਤਗੜੀ ਲੱਗੀ ਹੋਏਗੀ। ਤੇ ਚਲੋ ਚੱਲਦੇ ਆਪਾਂ ਵੀ, ਦੇਖਦੇ ਅੱਗੇ। ਹਾਂਜੀ ਮਿੱਤਰੋ, ਟਿਕਟਾਂ ਇੱਥੇ ਕਟਾਉਣੀਆਂ ਪੈਣੀਆਂ ਵਾ। ਬਾਕੀ ਆ ਰਾਇਆ ਆਪਣੇ ਨਾਲ ਹੁਣ ਚੱਲਾ ਵਾ ਜਾ ਕੇ ਉੱਥੇ ਟਿਕਟ ਕਟਾਉਣ। ਰਾਏ, ਕਿੰਨਾ ਕੁ ਟਾਈਮ ਲੱਗੇਗਾ?
ਭੀੜ ਦੇ ਹਿਸਾਬ ਨਾਲ ਹੀ ਆ, ਜੇ ਭੀੜ ਵੱਧ ਹੋਈ ਤੇ ਜ਼ਿਆਦਾ ਟਾਈਮ ਲੱਗੂਗਾ, ਘੱਟ ਹੋਈ ਤੇ ਟਾਈਮ ਨਾਲ ਕਟਾ ਕੇ ਆ ਜਾਂਗੇ।
ਬਾਕੀ ਇੱਥੇ ਗਾਇਸ ਤੁਸੀਂ ਵੇਖ ਸਕਦੇ ਪਾਰਕ ਪੂਰਕ ਵਧੀਆ, ਤੇ ਇੱਧਰ ਆਹ ਚੀਜ਼ਾਂ ਦੇ ਅੰਦਰ ਜਾਣਾ ਜੇ।
ਵੈਸੇ ਆਪਾਂ ਤੇ ਤੀਜੀ ਵਾਰ ਚੱਲੇ ਆ।
ਇਹ ਬਿਲਡਿੰਗ ਤੂੰ ਤੀਜੀ ਵਾਰੀ ਚੱਲਾ ਵਾ?
ਵੈਸੇ ਆਪਾਂ ਤੇ ਤੀਜੀ ਵਾਰ ਚੱਲੇ।
ਮੈਂ ਤੇ ਜਦੋਂ ਆਉਣਾ ਉਦੋਂ ਜਾਂਦਾ, ਪਰ ਐਰਕੀ ਆਇਆ, ਐਰਕੀ ਨਹੀਂ ਹਜੇ ਗਿਆ। ਵੈਸੇ ਤਾਂ ਮਤਲਬ ਵੀ ਦੋ ਤਿੰਨ ਵਾਰੀ ਹੋ ਹੀ ਆਇਆ ਵਾਂ, ਐਰਕੀ ਨਹੀਂ ਹਜੇ ਗਿਆ। ਇੱਧਰ ਵੀ ਗਾਇਸ ਤੁਸੀਂ ਵੇਖ ਸਕਦੇ ਜੇ ਵੀ ਜਿੱਦਾਂ ਕਿ ਆਪਾਂ ਕਿਹਾ ਸੀ ਲਾਈਨ ਸ਼ਾਇਦ ਲੱਗੀ ਹੋਏ, ਤਾਂ ਲਾਈਨ ਇੱਥੇ ਲੱਗੀ ਹੋਈ ਨਹੀਂ, ਇੱਥੇ ਤੇ ਬਹੁਤ ਤਗੜੀ ਲੱਗੀ ਆ, ਤੁਸੀਂ ਵੇਖ ਹੀ ਸਕਦੇ ਜੇ। ਇੱਥੇ ਆ, ਇੱਥੋਂ ਉਹ ਉੱਥੇ ਜਾਣਾ ਹਜੇ, ਬਹੁਤ ਤਗੜੀ ਲਾਈਨ ਲੱਗੀ ਆ। ਬਾਕੀ ਇੱਧਰ ਵੀ ਕਈ ਬੈਠੇ ਆ ਲੋਕੀ ਵੀ ਅੰਦਰ ਜਾਈਏ। ਤੇ ਚਲੋ ਕੋਈ ਨਹੀਂ, ਆ ਜਾਏਗੀ ਵਾਰੀ ਅੱਧੇ ਘੰਟੇ ਤੱਕ ਸ਼ਾਇਦ।
ਗਾਇਸ, ਇੱਕ ਬੈਡ ਨਿਊਜ਼ ਸੁਣੀ ਆ, ਆਂਦੇ ਵੀ ਅੰਦਰ ਮੋਬਾਈਲ ਨਹੀਂ ਚਲਾਉਣ ਦਿੰਦੇ, ਵੀਡੀਓ ਨਹੀਂ ਬਣਾਉਣ ਦਿੰਦੇ, ਇਸ ਲਈ ਅੰਦਰ ਮੈਂ ਵਲੋਗ ਦਿਖਾ ਨਹੀਂ ਪਾਊਂਗਾ। ਤੇ ਆਹ ਲਾਈਨ ਤੁਸੀਂ ਵੇਖੋ ਵੀ ਆਪਾਂ ਟਿਕਟ ਕਟਾ ਲਈ ਆ, ਬਸ ਹੁਣ ਅੰਦਰ ਚੱਲੇ, ਪਰ ਅੰਦਰ ਵਲੋਗ ਨਹੀਂ ਬਣਾਉਣ ਦਿੰਦੇ, ਮੋਬਾਈਲ ਹੀ ਖੋਹ ਲੈਂਦੇ ਆ। ਇਸ ਲਈ ਗਾਇਸ ਫਿਰ ਹੁਣ ਮੈਂ ਅੰਦਰ ਜਾਣਾ ਵਾ, ਫੋਨ ਇੱਥੇ ਬੰਦ ਕਰ ਦੇਣਾ। ਗਾਇਸ, ਇੱਧਰ ਤੁਸੀਂ ਦੇਖ ਸਕਦੇ ਆ ਅੰਦਰ ਐਂਟਰ ਕਰ ਚੁੱਕੇ ਆ ਤੇ ਇੱਧਰ ਪਾਣੀ ਤੁਸੀਂ ਵੇਖ ਹੀ ਸਕਦੇ ਜੇ ਕਿੱਡਾ ਵਧੀਆ ਪੂਰਾ ਸਜਾਵਟ ਲਈ ਤੇ ਵੈਸੇ ਬਹੁਤ ਵਧੀਆ ਕੀਤਾ ਹਨਾ, ਪਰ ਇਹ ਡੂੰਘਾ ਇੰਨਾ ਵੀ ਨਹੀਂ ਆ। ਇੱਧਰ ਤੁਸੀਂ ਥੱਲੇ ਵੇਖ ਹੀ ਸਕਦੇ ਜੇ, ਜ਼ਿਆਦਾ ਡੂੰਘਾ ਨਹੀਂ ਆ। ਤੇ ਉਹ ਉੱਥੋਂ ਦੀ ਉੱਤੋਂ ਦੀ ਹੋ ਕੇ ਆਪਾਂ ਅੰਦਰ ਜਾਣਾ ਵਾ। ਅੰਦਰ ਇਹਨਾਂ ਨੇ ਬੰਦ ਕਰ ਦੇਣੇ, ਉਹ ਸਾਹਮਣੇ ਉਹਨਾਂ ਨੇ ਕਹਿ ਦੇਣਾ ਵੀ ਮੋਬਾਈਲ ਆਪਣੇ ਬੰਦ ਕਰੋ, ਤੇ ਇਸ ਲਈ ਫਿਰ ਮੋਬਾਈਲ ਉਦੋਂ ਮੈਂ ਜੇਬ 'ਚ ਪਾ ਲੂੰਗਾ। ਇੱਧਰਲੇ ਬੰਨੇ ਪਹਾੜੀਆਂ ਨਿੱਕੀਆਂ ਨਿੱਕੀਆਂ ਜਿਹੀਆਂ। ਤੇ ਚਲੋ ਚੱਲਦੇ ਹਾਂ ਅੰਦਰ। ਆਹ ਲਾਈਟਾਂ ਵੀ ਇੱਥੇ ਲੱਗੀਆਂ, ਰਾਤ ਨੂੰ ਜਗਦੀਆਂ ਨਾ, ਰਾਤ ਨੂੰ ਪਰ ਬੰਦ ਕਰ ਦਿੰਦੇ ਇਹ ਅਜੂਬੇ ਨੂੰ। ਗਾਇਸ, ਅੰਦਰ ਤੁਸੀਂ ਵੇਖ ਹੀ ਸਕਦੇ ਜੇ, ਚਾਰੇ ਬੰਨੇ ਇਦਾਂ ਦੀ ਚੀਜ਼ ਆ, ਉਹ ਥੱਲੇ ਕੂਆ ਵਾ। ਤੇ ਹਾਂਜੀ ਵੀ ਗਾਇਸ, ਵਾਪਸ ਡੇਰੇ ਤੇ ਆ ਚੁੱਕੇ ਆ। ਤੇ ਅੱਜ ਦਾ ਵਲੋਗ ਕਿੱਦਾਂ ਦਾ ਲੱਗਾ ਕਮੈਂਟ 'ਚ ਜ਼ਰੂਰ ਦੱਸਿਓ ਤੇ ਵਾਹਿਗੁਰੂ ਜ਼ਰੂਰ ਲਿਖਿਓ ਕਮੈਂਟ 'ਚ। ਤੇ ਕਰਦੇ ਆ ਜੀ ਵਲੋਗ the and, ਫਿਰ ਕੱਲ ਬਣਾਵਾਂਗੇ ਹੋਲੇ ਮਹੱਲੇ ਵਾਲੇ ਦਿਨ। ਤੇ ਮਿਲਦੇ ਆ ਨੈਕਸਟ ਵਲੋਗ 'ਚ, ਬਾਏ।